ਸਵਾਗਤ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਉਮੀਦ ਕਰਦਾ ਸਭ ਵਧੀਆ ਹੋਣਗੇ। ਤੁਹਾਡਾ ਭਰਾ ਪੂਰੀ ਓਕੇ ਰਿਪੋਰਟ ਆ ਹਜੇ ਥੋੜਾ ਥੋੜਾ। ਤੇ ਢਾਈ ਵਜੇ ਛੁੱਟੀ ਹੁੰਦੀ ਸਾਨੂੰ ਸਾਨੂੰ ਸਾਢੇ ਤਿੰਨ ਹੋਈ ਗਏ ਰੋਟੀ ਖਾਂਦਿਆਂ ਨੂੰ, ਸਾਢੇ ਪੰਜ ਫੇਰ ਚੱਲ ਜਾਣਾ ਵਾ। ਟਾਈਮ ਕਿਹੜਾ ਹਜੇ ਰੂਮ ਜਾਂਦੇ ਪਏ ਆ। ਸਾਡਾ ਘਰੇ ਅੰਦਰ ਬਾਹਰ ਇੱਕੋ ਹੀ ਕੰਮ ਆ। ਬਾਹਰ ਆ ਕੇ ਵੀ ਅਸੀਂ ਕੱਪੜੇ ਧੋਣੇ ਆ, ਸਰਫ ਲਿਆਇਆ ਵਾ, ਕੱਪੜੇ ਧੋਊਗਾ ਹੁਣ ਮੇਰਾ ਭਰਾ ਤੇ ਮੈਂ ਸੌਂਗਾ।
ਹੈਂ
ਸਾਲੇ ਤੇ ਮੈਂ ਖੜਾ ਖੜਾ ਸੋਈ ਜਾਵਾਂ ਭੈਣ ਚ, ਮੈਂ ਪੰਦਰਾਂ ਵੀਹ ਵਾਰ ਤੇ ਭੈਣ ਚ ਬਾਥਰੂਮ ਮੂੰਹ ਧੋ ਗਿਆ ਜਾ ਕੇ।
ਤੇ ਯਾਰ ਉਹੀ ਗੱਲਾਂ ਤੇ ਕਰਦਾ ਤੂੰ ਤੂੰ ਤਾਂ ਖੜਨਾ ਹੀ ਆ, ਮੈਂ ਪਤਾ ਕਿੰਨਾ ਕੁਛ ਕਰਨਾ ਹੋਣਾ ਤੁਰਨਾ ਪੈਣਾ।
ਆਹੋ ਗਾ ਉਹ ਭਰਾਵਾ, ਲੋਕੀ ਸਿੰਪਲ ਸੇਮ ਹੀ ਹੋਊਗਾ ਮੈਟ ਉੱਪਰ ਵੀ, ਫਿਰ ਥੱਲੇ ਕਹਾਂਗਾ ਉਹ ਥੱਲੇ ਵਾਲਾ ਕੱਢ ਕੇ ਦੇ। ਕਿਹੜਾ ਕਿਹੜਾ ਸੌਖੀਆਂ ਕਮਾਈਆਂ, ਕਿਸੇ ਕੰਮ ਦਾ ਨੀ ਪਰਦੇਸ ਮਾਏ ਮੇਰੀਏ।
ਉਹ ਹੋਣੀ ਤਾਂ ਨੋਟ ਇਸਤਰੀ ਤੋਂ ਜੱਕੇ ਸਾਫ ਜੱਟ ਦੀ
ਅੰਜੂ ਗਾਣਾ ਕਿੱਦਾਂ ਸੀ ਇਹਦਾ ਆਇਆ ਮਣੀ ਦਾ?
ਕਿਹੜਾ ਮਣੀ ਦਾ ਕਿਹੜਾ
ਹਾਂ, ਕਿਹਦਾ ਦਿਲ ਕਰੇ ਚਲੇ ਜਾ।
ਲਾਈਫ ਚਿੱਲ ਹੋਵੇ
ਹਾਂ, ਫੜ ਜਾਂਦਾ ਇਹ ਕੁਛ ਹੋ ਗਿਆ।
ਤੂੰ ਨਾ ਕਰੇ ਯਾਰ ਨੂੰ ਜੇ ਮਿਲ ਹੋਵੇ ਆ ਜਾਂਦਾ ਇੱਥੇ ਮਰ ਮਰ ਕੇ ਜਿਉਣਾ, ਕਿਹਦਾ ਦਿਲ ਕਰੇ ਫੈਮਿਲੀ ਤੋਂ ਦੂਰ ਜਾਵਾਂ ਮੈਂ।
ਕਰੇ ਫੈਮਿਲੀ ਤੋਂ ਦੂਰ ਜਾਵਾਂ ਮੈਂ, ਕਿਹਦਾ ਦਿਲ ਕਰੇ ਕਿੱਦਾਂ ਹੀ ਛੇ ਕੁ ਮਹੀਨੇ ਇੰਡੀਆ ਕਿ ਛੇ ਕੁ ਮਹੀਨੇ ਬਾਹਰ।
ਨਾ
ਬਸ ਆਪਣਾ ਵੀ ਇਹੀ ਕੰਮ ਆ,
ਇਹੀ ਕੰਮ ਇਹੀ ਕੰਮ ਇਹੀ ਕੰਮ ਕਰਾਂਗੇ ਕਿਸੇ ਦਿਨ, ਇਹ ਕੰਮ ਵੀ ਕਰਾਵਾਂਗੇ ਕਿਸੇ ਟਾਈਮ ਵੀਰੇ।
ਇਹੀ ਕੰਮ ਆ ਸਾਡਾ ਵੀ, ਆਉਣਾ ਹੀ ਆ ਬਸ, ਜਾਣ ਦਾ ਨੀ ਪਤਾ ਸਾਡੇ।
ਛੇ ਕੁ ਮਹੀਨੇ ਇੰਡੀਆ ਤੇ ਛੇ ਕੁ ਮਹੀਨੇ ਬਾਹਰ ਹੀ ਦੇਖੀ ਤੂੰ ਕੀ ਹੁੰਦਾ।
ਤੇ ਬਾਕੀ ਦੇ ਵਿਊ ਚੈੱਕ ਕਰ ਲਓ ਕਿਆ ਮਾਹੌਲ ਚਾਲ ਆ।
ਬਾਕੀ ਤੁਸੀਂ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਦਾਂਗੇ ਪੂਰੀ ਗੱਲਬਾਤ। ਜ਼ਿੰਦਗੀ ਫਰਸ਼ਾਂ ਤੋਂ ਅਰਸ਼ਾਂ ਤੱਕ ਕਿੱਦਾਂ ਪਹੁੰਚਦੀ ਹੈ ਤੁਹਾਨੂੰ ਦੱਸਾਂਗੇ।
ਬਾਕੀ ਤੁਸੀਂ ਪਹਿਲੇ ਵਲੋਗ ਦੇਖਿਆ ਹੀ ਆ ਕਿੱਦਾਂ ਪਹੁੰਚੀ ਹੈ ਨਾ, ਜਿੱਦਾਂ ਮਤਲਬ ਕਿ ਜਦੋਂ ਅਸੀਂ ਆਏ ਸਟਾਰਟਿੰਗ ਤੋਂ ਤੇ ਕੀ ਕੀ ਮਾਹੌਲ ਚਾਲ ਹੋਇਆ ਨਾ, ਤੁਸੀਂ ਸਾਰਾ ਕੁਝ ਦੇਖਿਆ ਕੀ ਮਾਹੌਲ ਹੁੰਦਾ ਦੁਬਈ ਦਾ, ਕਿੱਦਾਂ ਜਾਂਦਾ ਰਹੇ ਬੰਦਾ ਆਉਂਦਾ ਵਾ।
ਜੰਟਾਂ
ਤੇ ਬਾਕੀ ਤੁਸੀਂ ਸਾਰਾ ਕੁਝ
ਲੋਕੀ ਹੱਸਦੇ ਆ ਭਰਾਵਾ ਸਾਡੇ ਤੇ।
ਹੱਸ ਲੈਣ ਦੇ ਯਾਰ। ਬਾਕੀ ਤੁਸੀਂ ਸਾਰਾ ਕੁਝ ਤੁਹਾਨੂੰ ਦੱਸਿਆ ਹੀ ਹੋਇਆ ਵਾ। ਤੇ ਹੁਣ ਆਪਾਂ ਹੌਲੀ ਹੌਲੀ ਸਿਸਟਮ ਆਪਾਂ ਕਰਾਂਗੇ। ਹੁਣ ਜਿੱਥੇ ਅਸੀਂ ਰਹਿੰਦੇ ਆ ਉਹ ਵੀ ਤੈਨੂੰ ਉਹ ਵੀ ਰੂਮ ਦਿਖਾਵਾਂਗੇ ਜਿੱਥੇ ਬੰਦੇ ਰਹਿੰਦੇ ਉੱਥੇ।
ਨਵੇਂ ਨਵੇਂ ਆਏ ਆ ਪੰਜਾਬ ਤੋਂ, ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ।
ਜਿਹੜੇ ਮਾੜੇ ਮੋਟੇ ਬੰਦੇ ਨਾ, ਉਹ ਤਿੰਨ ਚਾਰ ਬੰਦੇ ਵਧੀਆ ਹੀ ਉੱਥੇ, ਜਿੱਥੇ ਬਾਕੀ ਬੰਦੇ ਇੱਥੇ ਠੀਕ ਸੀਗੇ। ਹੁਣ ਜਿੱਥੇ ਹੁਣ ਰਹਿੰਦੇ ਉਹ ਬੰਦੇ ਵਧੀਆ ਵਾ,
ਉਹ ਸਾਰੇ ਸਿਰੇ ਆ ਬਾਬੇ, ਸਿਰੇ ਹੀ ਆ ਸਾਰੇ
ਸਾਰੇ ਸਿਰੇ ਆ। ਇੱਕ ਦਿਨ ਬੰਦੇ ਨਾਲ ਮਿਲਾਉਣਾ ਵਾ, ਪੰਜਾਬੀ ਆਪਣਾ ਵੀ, ਉਹ ਵੀ ਬਾਬਾ ਹੀ ਆ
ਬੰਦੇ ਤੁਹਾਨੂੰ ਦਿਖਾ ਦਿੰਦੇ ਆ, ਬਾਬੇ ਤੁਹਾਨੂੰ ਦਿਖਾ ਬਾਬੇ ਤੁਹਾਨੂੰ ਦਿਖਾਏ ਜੋਗੀ ਨੇਚਰਾਂ ਦੇ ਜੋਗੀਆਂ ਦੇ ਝੋਲੀਆਂ 'ਚ ਸੱਪ ਆ ਉਹਨਾਂ ਦੇ ਵੀ।
ਜੋ ਹਾਂ। ਤੇ ਬਾਕੀ ਮੇਰਾ ਭਰਾ ਵਲੋਗ ਨਾਲ ਜੁੜੇ ਰਹੋ। ਤੇ ਮੈਂ ਤਾਂ ਜਾ ਕੇ ਡਿੱਗਣਾ ਵਾ।
ਮੈਂ ਤਾਂ ਜਾ ਕੇ ਤੁਹਾਨੂੰ ਦਿਖਾਉਣਾ ਭਾਂਡੇ ਕੱਪੜੇ ਕਿੱਦਾਂ ਧੋਈਦੇ ਨੇ।
ਹਾਂ, ਮੈਂ ਤਾਂ ਖਾਣਾ ਕੱਪੜੇ ਕਾ ਧੋਈ ਦੇ ਭਰਾ ਦਾ ਦੋਸਤ ਹੋ ਕੇ ਦਿਖਾਊਗਾ।
ਉਹ ਹੁਣ ਖਜੂਰਾਂ ਲਿਆਂਦੀਆਂ ਨੀ।
ਖਜੂਰਾ ਭੈਣ ਚ ਮੈਂ ਲਿਆਂਦੀ, ਮੈਂ ਕਿਹਾ ਚੱਲ ਕਿਹਦਾ ਆਪਣੇ ਉੱਥੇ ਇੰਡੀਆ ਵਾਂਗੂ ਹੀ ਹੋਵੇ ਸਿਸਟਮ। ਰੁਕ ਜਾ, ਲੰਘ ਲੈਂਦੇ।
ਮੈਂ ਕੀ ਪਤਾ ਸਿਸਟਮ ਇੰਡੀਆ ਵਾਂਗੂ ਹੋਵੇ, ਵਧੀਆ ਆਵੇ ਭੈਣ ਚੋ। ਉਹ ਮੈਂ ਲਿਆਂਦੀਆਂ ਸਾਲੀਆਂ ਮੈਨੂੰ ਕੌਫੀ ਵਰਗੀਆਂ ਲੱਗੀਆਂ ਨਾ, ਕੌਫੀ ਨਹੀਂ ਹੁੰਦੀ ਏਦਾਂ ਲੱਗੀਆਂ।
ਸਸਤੀਆਂ ਵੇਖ ਕੇ ਅਸੀਂ ਲੈ ਲਈਆਂ। ਉਹ ਖੰਡ ਦੀਆਂ ਬਣੀਆਂ ਸੀ ਚਾਣੀ, ਖੰਡ ਦੀ ਚਾਣੀ ਨੀ ਹੁੰਦੀ, ਉਹ ਬਣਾ ਕੇ ਵਿੱਚ ਪਾਈ ਸੀ ਇਹਨਾਂ ਦੇ।
ਹਾਂ, ਇੱਥੇ ਆ ਕੇ ਵੀ ਪੈ ਸਸਤੀਆਂ ਹੀ। ਬਾਕੀ ਮੇਰਾ ਭਰਾ ਸਾਡਾ ਹੋ ਗਿਆ ਨੁਕਸਾਨ।
ਉਹ ਉਹ ਛੱਡ ਦੇ ਚੱਲ ਯਾਰ।
ਪਰ ਨਹੀਂ ਨਹੀਂ, ਰੂਮ ਚੋਂ ਭਰਾਵਾ ਕਿਸੇ ਨੇ ਕੱਢ ਲਏ ਪੈਸੇ ਸਾਡੇ, ਸਾਰੇ ਪੈਸੇ ਕੱਢ ਲਏ, ਪੰਜ ਸੌ ਦਰਾਮ ਕੱਢ ਲਿਆ।
ਪੰਜ ਸੌ ਗ੍ਰਾਮ ਉਹੀ ਸੀ। ਹੁਣ ਟਾਈਮ ਪਾਸ ਕਰਨ ਦੇ।
ਹੁਣ ਰੋਟੀ ਪਾਣੀ ਵੀ ਭੈਣ ਚੋ ਆਹ ਰੂਮ ਵਾਲੇ ਬੰਦੇ ਤੋਂ ਬਾਰਾਂ ਉਧਾਰੇ ਉਧਾਰੇ ਪੈਸੇ ਫੜੇ ਸੀ ਸੌ ਰੁਪਈਆ।
ਅੱਜ ਬਾਰਾਂ ਰਹਿ ਗਏ ਆ ਹੋਰ, ਹੁਣ ਹੋਰ ਫੜਨੇ ਪੈਣੇ ਆ, ਜਦ ਮਹੀਨਾ ਪੂਰਾ ਨਹੀਂ ਹੁੰਦਾ ਆਪਣਾ ਉੱਥੇ ਕੰਮ ਤੇ।
ਮਤਲਬ ਸਾਰੀ ਸੈਲਰੀ ਵੀ ਲੈਣੀ ਮੈਂ ਲੈ ਕੇ ਤੇ ਉਹ ਚੋਂ ਵੀ ਭੈਣ ਚੋ ਰੁਪਈਏ ਰਹਿ ਗਏ ਬਾਰਾਂ, ਸੌ ਰੁਪਈਆ ਹੋ ਗਿਆ। ਖਾਧਾ ਵੀ ਕੁਛ ਰੋਟੀ ਪਾਣੀ, ਬਸ ਰੋਟੀ ਪਾਣੀ ਤੋਂ ਇੰਨੇ ਪੈਸੇ ਲੱਗ ਜਾਂਦੇ ਸਾਡੇ ਤਾਂ।
ਚੱਲ ਓ ਬੜੀ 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 ਇਹਨੂੰ।
ਤੇ ਬਾਕੀ ਲੈ ਲੈਫਟ ਹੀ ਬਾਹਰ, ਹਾਂ ਤੁਹਾਨੂੰ ਲੈਫਟ ਚੈੱਕ ਕਰ ਲਓ ਸਾਡੀ ਕਿੱਦਾਂ ਦੀ ਆ।
ਆਇਓ ਜੀ ਲੈਫਟ ਵੀ ਵੇਖ ਲਓ ਭਾਜੀ।
ਸਾਡੀ ਲੈਫਟ ਤਾਂ ਗਲੀ ਪਈ ਸੀ ਉਹ ਵਾਲੀ ਤਾਂ ਜਿਹੜੀ ਪਹਿਲੀ ਸੀਗੀ। ਆਹ ਚੈੱਕ ਕਰ ਹਾਂ ਲੈਫਟਾਂ ਲੁਫਟਾਂ,
ਉਹ ਚ ਡਰ ਹੀ ਲੱਗਦਾ ਸੀ ਕਿਤੇ ਅੰਦਰ ਹੀ ਨਾ ਰਹਿ ਜਾਈਏ।
ਕਿਆ ਗੱਲ ਵਾ ਹਜੇ ਨਿਖਰਿਆ।
ਨਿਕਲਿਆ ਅੱਜ ਨਹਾਤਾ ਸੀ ਨਾ ਸਵੇਰੇ ਹੈਂ।
ਹਾਏ ਚੰਗਾ ਯਾਰ, ਉੱਥੇ ਜਾ ਕੇ ਮਿਲਦਾ। ਤੇ ਆਹ ਆਪਣਾ ਹੁਣ ਸਿਸਟਮ
ਚੱਕੋ ਜੀ ਆਪਣਾ ਰੂਮ।
ਆਹ ਬਣ ਹੁਣ ਆਪਾਂ ਨਵੀਂ ਜਗ੍ਹਾ ਤੇ ਰਹੀਦਾ ਵਾ। ਬਾਬੇ ਦਾ ਤਾਂ ਹੈ ਨੀ ਗੇ ਬੰਦੇ, ਆਪਣੇ ਉੜੇ ਫਿਰਦੇ ਆ।
ਰਾਜ ਕਰਤਾ ਕੰਮ ਪੂਰਾ।
ਨਹੀਂ ਹੈ ਨਹੀਂ ਬੰਦਾ, ਬੰਦਾ ਹੈ ਨਹੀਂ ਸਾਡਾ।
ਬੰਦਾ ਹੋਣਾ ਇੱਥੇ ਕਿਤੇ।
ਆਪਣਾ ਨਵਾਂ ਬੰਦਾ ਵਾ। ਕਿੱਦਾਂ ਭਾਈ?
ਹੋਰ ਭਾਈ?
ਆ ਬਾਬੇ ਹੋਣੀ ਆ, ਇਹਨਾਂ ਦੀਆਂ ਝੋਲੀਆਂ 'ਚ ਸੱਪ
ਵਧੀਆ ਵਧੀਆ
ਸਤਿ ਸ਼੍ਰੀ ਅਕਾਲ ਭਾਈ, ਠੀਕ ਠਾਕ ਹੋ?
ਰਹਿੰਦੇ ਆ ਜੀ।
ਵਧੀਆ ਵਧੀਆ ਭਾਈ, ਠੀਕ ਠਾਕ ਆ।
ਹੈਂ?
ਇਹ ਵੀ ਭਾਈ ਸਦਾ ਹੀ ਆ।
ਲੋੜ ਹੀ ਨਹੀਂ ਪੈਂਦੀ ਇਹਨਾਂ ਦੀ।
ਇਹ ਸਾਨੂੰ ਜਾਂਦੇ ਆਉਂਦੇ ਆ ਅੱਜ
ਜਾਂਦੇ ਆਉਂਦੇ ਪੁੱਛਦਾ ਵਾ ਕਿੱਦਾਂ
ਪਰ ਸ਼ਕਲਾਂ ਰੁੱਲੀਆਂ
ਆ ਗਏ ਆ, ਚਲ ਗਏ ਆ, ਚੱਲੇ ਆ।
ਬੱਚਾ। ਇਹ ਭਾਜੀ ਪੂਰੀ ਸਾਡੀ ਸਾਰ ਲੈਂਦਾ ਵਾ।
ਇੱਕ ਆ ਦੂਜਾ ਆਪਣਾ ਭਰਾ
ਉਹਨਾਂ ਨੂੰ ਨਹੀਂ ਬੰਦਿਆਂ ਨੂੰ
ਆ ਬੰਦੇ ਆਪਣੇ,
ਆ, ਆਪਣਾ ਭਰਾ।
ਆ ਭਾਈ ਹਣੀ ਆਪਣੇ।
ਨੇੜੇ ਹੀ ਆ ਦੂਰ?
ਲਾਗੇ।
ਓਏ ਆ ਇੱਥੇ ਜਬੇਲ ਬੱਸ ਸਟੈਂਡ।
ਉਹ ਨਾਲ ਹੀ ਆ ਬਸ।
ਤੇ ਬਸ ਬਈ
ਅੱਜ ਕਰਾਵਾਂਗੇ ਅੱਤ, ਸਰਫ ਲੈ ਆਂਦੀ ਆ।
ਲੈਂਦੀ ਬੋਤਲ ਲਿਆ ਲੱਗਾ।
ਲੈ ਮਿੱਤਰਾ, ਟਾਈਮ ਸਾਡਾ ਹੋਣ ਵਾਲਾ ਵਾ। ਪਏ ਅਸੀਂ ਇੱਕ ਮਿੰਟ ਵੀ ਨਹੀਂ ਗਏ ਉੱਥੇ। ਮਤਲਬ ਕਿ ਜਿਹੜਾ ਮੁੰਡੇ ਰਹਿੰਦੇ ਆ, ਉਹਦੇ ਮੁੰਡੇ ਯਾਰ ਦੋਸਤ ਆਏ ਹੋਏ ਸੀਗੇ। ਨਾ ਨੈਟ ਚੱਲਦਾ ਉੱਥੇ, ਨਾ ਗੱਲਬਾਤ ਹੋਈ ਆ। ਤੇ ਸਮਝੋ ਕੱਪੜੇ ਕੁੱਪੜੇ ਧੋਂਦੇ ਹੈਗਾ। ਪਹਿਲਾਂ ਮੈਂ ਥੋੜ੍ਹੇ ਕੱਪੜੇ ਫੈਲਾਏ ਆ ਤੇ ਜਗ੍ਹਾ ਹੈ ਨਹੀਂ। ਮੈਂ ਕਿਹਾ ਤੂੰ ਹੁਣ ਆਪੇ ਐਡਜਸਟ ਕਰਕੇ ਦੇਖ ਲਈ। ਤੇ ਬਾਕੀ ਯਾਰ ਇੱਦਾਂ ਹੀ ਖੜੇ ਖੜੇ ਤਾਂ ਟਾਈਮ ਟੂਮ ਹੋ ਗਿਆ ਵਾ। ਮੈਂ ਥੱਲੇ ਆਇਆ, ਮੈਂ ਕਿਹਾ ਚੱਲ ਜੇ ਥੱਲੇ ਰੇਂਜ ਆਵੇ। ਸੰਜੂ ਦੇ ਫੋਨ 'ਚ ਨੈੱਟ ਹੈਗਾ ਵਾ, ਉਹਨੇ ਸੈਮਸੰਗ ਪਾਈ, ਪਾਪਾ ਦੇ ਗਿਆ ਸੀ ਉਦੋਂ ਸੈਮ। ਤੇ ਮੈਂ ਕਿਹਾ ਚੱਲ ਥੱਲੇ ਜਾ ਕੇ ਮੈਂ ਮਾੜਾ ਨੈੱਟ ਚਲਾ ਲੈਂਦਾ ਵਾ। ਤੇ ਥੋੜ੍ਹਾ ਬਿਜੀ ਹੋ ਗਏ ਸੀਗੇ। ਮੈਂ ਕਿਹਾ ਚੱਲ ਰਾਤੀ ਤੁਹਾਨੂੰ ਦੱਸ ਦਵਾਂ ਸਾਰਾ ਕੁਛ। ਸੰਜੂ ਹੁਣ ਨਹਾ ਨੂੰ ਕੇ ਕੱਪੜੇ ਕੁੱਪੜੇ ਪਾ ਕੇ ਆਉਂਦਾ। ਮੈਂ ਕਿਹਾ ਥੱਲੇ ਆ ਜਾ, ਥੱਲੇ ਖੜਾ ਮੈਂ। ਜਦੋਂ ਆਉਂਦਾ ਵਾ ਤਾਂ ਦੇਖਦੇ ਕੀ ਮਾਹੌਲ ਚਾਲ ਆ। ਤੇ ਟਾਈਮ ਹੋ ਹੀ ਜਾਣਾ ਮੈਨੂੰ ਲੱਗਦਾ।
ਤੇ ਬਾਕੀ ਗਾਇਸ ਮਿਲਦੇ ਆਪਾਂ ਚਾਹ ਚੂਹ ਦੇਖਦੇ ਪੀਣੀ ਕਿ ਨਹੀਂ। ਓਕੇ। ਆ ਨਹਾ ਨੂੰ ਗਿਆ ਹੋਇਆ ਭੈਣ ਚੋ, ਪਿਆਸ ਬੜੀ ਲੱਗੀ। ਮੈਂ ਜੇ ਨਾ ਆਉਂਦਾ ਪੰਜ ਮਿੰਟ ਨਾ ਹੋਰ ਤੇ ਫੜ ਕੇ ਹੀ ਐਂਡੀ ਸੀ ਮੇਰਾ, ਜਦੋਂ ਨਾ ਆਉਂਦਾ ਪੰਜ ਮਿੰਟ ਹੋਰ ਤੇ ਪਾਣੀ ਕਰਕੇ ਮਰ ਜਾਣਾ ਸੀ।
ਹੂੰ ਤੇ ਬਾਬਾ ਹੁਣ ਮੈਂ ਵੇਲਾ ਭੋਰਾ ਨਹੀਂ ਬੈਠਾ ਆ, ਕੱਪੜੇ ਧੋ ਕੇ ਸਿੱਧਾ ਹੁਣ ਇੱਧਰ ਆਇਆ।
ਸਾਲਾ ਮਿੰਟ ਮਿੰਟ ਦੇ ਭੈਣ ਪਿਆਸ ਲੱਗਦੀ ਆ, ਰੇਗਿਸਤਾਨ 'ਚ ਫਿਰਦੇ ਹੁੰਦੇ।
ਟੀ ਸ਼ਰਟ ਗਿੱਲੀ ਪਾਇਆ, ਸੁੱਕੀ ਨਹੀਂ।
ਆਹ ਆਹ ਨਾ ਕੰਪਨੀਆਂ ਬੱਸਾਂ।
ਬਾਬਾ ਟਾਈਮ ਤੋਂ ਪਹਿਲਾਂ ਚੱਲੇ, ਦਸ ਮਿੰਟ ਚਾਹ ਪੀ ਕੇ ਜਾਵਾਂਗੇ।
ਹਾਲਾ ਹਾਲਾ ਅਠੱਤੀ ਅੱਠ ਖਰੇ ਨੌਂ ਤੇ ਹੀ।
ਗੇਟ ਤੇ ਆਏ ਤੇ
ਹਾਂ
ਇੰਨੇ ਟਾਈਮ ਦਾ ਇੱਥੇ ਬਾਹਰ ਆ ਲੈ ਗਏ।
ਇੱਥੇ ਨਹੀਂ ਸਾਲਾ, ਉੱਥੇ
ਕਿੱਥੇ?
ਉੱਥੋਂ ਆਇਆ ਸੀ ਯਾਰ ਉੱਥੋਂ।
ਉੱਪਰੋਂ ਕਮਰੇ 'ਚ। ਅੱਛਾ,
ਇੱਥੇ ਮੈਂ ਦੱਸਤਾ ਕੀ ਕਰਦਾ ਸੀ ਮੈਂ
ਇਹ ਕਿੱਥੇ ਕੀ ਕਰਦਾ
ਬਾਹਰ ਖੜਾ। ਸਾਰੀ ਗੱਲ ਮੈਂ ਦੱਸਤੀ ਆ,
ਕੀ ਕਰਦਾ ਬਾਹਰ ਖੜਾ?
ਗੱਲ ਕਰ ਲਈ ਆਇਆ ਸੀ।
ਮੈਂ ਖਜੂਰਾ ਖਾ ਕੇ ਆਉਣਾ ਇੱਥੇ ਜਾ ਕੇ। ਤੇਰਾ ਕਰਕੇ ਮੈਂ ਰੁਕਿਆ ਨਹੀਂ, ਮੈਂ ਜਲਦੀ ਚੱਲੀਏ। ਭਾਜੀ ਗਈ ਆ ਭਰਾ ਤੇਰਾ ਫੋਨ ਕਰੀ ਜਾਂਦਾ, ਜਲਦੀ ਚੱਲ ਜਾ।
ਬਾਈ ਆਹ ਦੇਖ ਲਓ, ਆਹ ਸਟੋਰ ਆ ਸਾਡਾ ਤੇ ਸੀ ਬਾਈ ਆ। ਹੁਣ ਮੈਂ ਬਾਰਕੋਡ ਲਾ ਕੇ ਹਟਿਆ ਵਾਂ, ਰੇਟ ਰੂਟ ਲਾ ਕੇ ਹਟਿਆ ਇੱਥੇ। ਤੇ ਆਹ ਹਜੇ ਬਾਹਰ ਪਿਆ ਵਾ, ਇਹ ਹਜੇ ਚਾਹੀਦਾ ਨੀਗਾ, ਜਿੰਨਾ ਕੁ ਚਾਹੀਦਾ ਉਨਾ ਕੁ ਲੈ ਚੱਲੇ ਆ। ਆਹ ਦੇਖੋ ਸਾਰੇ ਰੇਟ ਲਾਤੇ ਆ। ਤੇ ਆਹ ਸਟੋਰ ਆ ਸਾਡਾ ਬੜਾ ਤਕੜਾ, ਉੱਪਰ ਵੀ ਸਮਾਨ ਹੈਗਾ ਵਾ। ਤੇ ਬਾਕੀ ਮੇਰਾ ਭਰਾ ਚੈੱਕ ਕਰ ਲਓ ਕੀ ਬਣ ਗਿਆ ਸਾਡਾ। ਪੱਖਾ ਪੁੱਖਾ ਕੋਈ ਨੀਗਾ ਇੱਥੇ, ਸੀਨ ਲਗਾ ਜਾਂਦੇ ਕਿੱਦਾਂ ਵਾ। ਤੇ ਬਾਕੀ ਹੁਣ ਚੱਲੇ ਆ ਸਟੋਰ ਤੋਂ ਉੱਥੇ ਮਾਰਕੀਟ। ਓਕੇ ਗਾਇਸ, ਇਹ ਸਾਡੀ ਲੈਫਟ ਵਾ, ਆ ਵੀ ਲੈਫਟ ਸਾਡੀ। ਤੇ ਆਹ ਬੰਦੇ ਭੈਣ ਚ ਸਮਾਨ ਲੈਣ ਆਇਆ, ਲੈ ਕੇ ਚੱਲਾ ਵਾ ਹੁਣ। ਸਾਡਾ ਸਟੋਰ ਆ ਦੇਖ। ਕਈ ਹੁਣ ਅਸੀਂ ਸਟੋਰ ਆਏ ਸੀਗੇ, ਸਟੋਰ ਕਹਿੰਦੇ ਬੰਦ ਹੋ ਗਿਆ ਵਾ। ਆਹ ਕੁੜੀ ਦਾ ਰਿਐਕਸ਼ਨ ਮਾਰੀ ਜਾਂਦਾ ਆ। ਸਾਡਾ ਬੱਬਾ ਉਹ ਆ ਮਾਰਕੀਟ ਸਾਡੀ ਇਹ ਤਾਂ ਸਾ ਫ੍ਰੀ ਫ੍ਰੀ ਪਾਰਕਿੰਗ ਆ, ਤਾਂ ਸਾਡੀ ਫ੍ਰੀ ਪਾਰਕਿੰਗ ਆ ਤੇ ਬਾਕੀ ਪਾਰਕਿੰਗ ਦੇ ਪੈਸੇ ਲੱਗਦੇ ਆ। ਆਹ ਬਿਲਡਿੰਗਾਂ ਬੜੀਆਂ ਬੜੀਆਂ ਵੱਡੀਆਂ ਵੱਡੀਆਂ। ਤੇ ਮੈਂ ਵਲੌਗ ਬਣਾਉਣ ਡਿਆ ਵਾਂ ਚੋਰੀ ਚੋਰੀ, ਤੇ ਮੈਂ ਕਿਹਾ ਐਵੇਂ ਕੋਈ ਕਹਿ ਜਾਂਦਾ ਵੀ ਆ ਕੇ। ਆਹ ਵੇਖੋ, ਆਹ ਵੇ ਲੈ ਕੁੜੀਆ। ਆਹ ਵੇ ਚਵਲਾ ਮਾਰਦੇ ਸਾਲੇ। ਓਏ ਬਦਤਮੀਜ਼ੀ ਨਹੀਂ ਕਰਨੀ ਹੈ, ਓਏ ਬਦਤਮੀਜ਼ੀ ਨਹੀਂ ਕਰਨੀ। ਮੈਂ ਫੈਮਿਲੀ ਵਲੌਗ ਹੈ, ਫੈਮਿਲੀ ਵਲੌਗ ਹੈ। ਮੂੰਹ ਕਿਹੜਾ ਕਰਦਾ,
दर्द होता है कि भाईजान ये कहाँ से होगा? साला इसने नहीं नहीं मेरे मेरे बदा में लग रहा है साला। तुम तुम जो टुनटुनी जैसे ऐसे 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 पूरा लग रहा है। चल मैं मालिश कर देता हूँ। काउंटर में जाने क्या किया है?
ਮਾਲਿਸ਼ ਕਰ ਰਿਹਾ ਹੈ।
काउंटर में काउंटर में जाके देख मेरा हाथ का हालत क्या हुआ था।
तेल लाओ, तेल बाइक की मालिश करेंगे। और सामान पैकिंग करके देना है कस्टमर को। ये ये काम है, कस्टमर को सामान देना है।
दर्द तो नहीं हुआ भाई?
कौन सा?
साला मेरे भेजी तो
ए,
अच्छा, बेइज्जती बनाते हैं, बेइज्जती करते नहीं है।
काउंटर में जाके किया क्या?
काउंटर में जाके पूरा काम किया, काम
लड़कियां देखा
किया।
वो लड़की बहुत अच्छी है भाई।
कौन सी?
वो मेरे साथ गुस्से हो गया।
किसका?
वो मुझे बोला क्या मालूम है तुम्हारा नाम क्या है? मैं बोलता मेरा नाम फाहिम है।
कौन लड़की?
वो बहुत अच्छा नाम है। मैं बोलता मेरे मोटी लड़की अच्छा नहीं लगता है। वो मुझे क्या बोलता है, बोलता है मुझे अच्छा लगता है भाई, से मुझे अच्छा लगता है, तुम तो बहुत स्वीट लगता है, तुम मोटा नहीं है।
कौन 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 लड़की है?
वो लड़की बोल रहा है
ये देख वीडियो कर रहा है।
वीडियो कर रहा
काउंटर का लड़की,
ਕਿਹੜੀ ਅੰਨੀ ਸੀਗੀ
काउंटर का कौन लड़की?
ਕਿਹੜੀ ਅੰਧੀ ਇਹਨੂੰ ਸ਼ਾਨ ਕਰੀ ਜਾਂਦੀ
काउंटर में एक लड़की था ना मेरे पास, मैं जिसके काउंटर में खड़ा
मुझे क्या पता आप कौन सा काउंटर में काम कर रहे थे भाईजान?
भाई नीचे गया था ये चश्मा डाला।
चार नंबर काउंटर पे, हाँ बहुत अच्छी लड़की है भाई।
कल देखेगा। एक दो तीन चार।
वो मुझे क्या बोल रहा है मालूम है?
वो पतली वाली
वो मुझे पूछ रहे नेपाल नेपाल का है
घर कैसा जी, एक दो तीन चार।
हाँ,
वो। वो मुझे बोल रहे तुम्हारा नाम क्या है? मैं बोलता मेरा नाम फाहिम है। बोलते मेरा नाम नहीं पूछेगा। मैं तुम्हारा नाम तो पूछ के फायदा क्या है?
उसने उसने चश्मा लगाया क्या?
ਸੁਣ ਲਾ ਸੁਣ ਲਾ ਕੀ ਕਹਿੰਦਾ।
तुम्हारा नाम पूछ के
नहीं, उसने चश्मा लगाया वो वो चश्मे वाली है, चश्मे वाली है ना।
है? चश्मा वाली है।
चश्मा वाली, ये आसाम का है। वो मोटा वाली, हाँ मोटा वाली, हाँ वो ये, ये उसको बांग्ला नहीं आता है, ठीक है।
आसाम का है। साले मेरे से हिंदी क्यों बोल रहे, बांग्ला क्यों नहीं बोल रहे? साला मैंने नंबर लेने वाला है, आपकी वजह से मैं फोन निकाल नहीं पाया, नंबर ले लेने वाला है।
आसामी आसाम आसामी। वो बुरा वाली, मोटा वाली, बुरा
बराबर
मोटा वाले, मोटा नहीं तेरे भाभी है साला, भाभी हो गया।
है, थोड़ा मोटा है। और एक
ए इसके भाभी आपसे भाभी बुलाना ठीक है, मैं जाएंगे तो भाई बोला भाई कैसे मैं इसके अंदर घुस जाएगा, कैसे घुसेगा इसके अंदर?
तो उसका अंदर घुस जाएगा, ठीक है। हाँ
सुमन का सुमन को घुसा देगा।
ਲਓ ਜੀ ਭਾਜੀ ਹੁਣੀ ਬੈਠੇ ਆ, ਰੋਟੀ ਲੈ ਕੇ ਹੁਣ ਆਉਣ ਲੱਗੇ।
डाइनिंग टेबल तो लग गया, अब स्टाफ ले गया।
ਆਰਡਰ ਦੇ ਦਿੱਤਾ ਰੋਟੀ ਦਾ
तो कितना बात
ਤੇ ਆਪਾਂ ਵੀ ਭਾਜੀ ਬੋਤਲ ਭਰ ਲਿਆਂਦੀ ਆ ਪਾਣੀ ਵਾਲੀ। ਆ ਲੈ ਚੱਕੋ ਜੀ।
ओए छोटू, कौन है भाई, कौन है?
वीडियो
वीडियो करे, वीडियो करे, वीडियो।
ਕੋਈ ਨਹੀਂ ਕੋਈ ਨਹੀਂ, ਆਪਾਂ ਹੀ ਆ, ਆਪਾਂ ਹੀ ਆ।
भाई कौन इतना क्लियर है
मुनीर भाई क्या हाल?
तुम्हारा क्या करेगा समझ नहीं।
भाई वो सर का मुंह ऐसे क्यों था? सर जिसके पास तुम खड़े थे, सर जो इसके सारे हैं।
मेरा वो सर नहीं है, क्या नाम है, फिरोज सर, फिरोज सर
ऐसे खड़ा था फिरोज।
वो क्या साइड के रहते हैं वो।
चलो भाई दिखाता हूँ खाने के बाद। ਲਓ ਜੀ ਆਹ ਰੋਟੀ ਆ, ਆਹ ਸਬਜ਼ੀ ਦਾਲ ਮਿਕਸ ਆਈ ਆ। ਭਾਜੀ ਹੁਣੀ ਖਾਣ ਦੇ ਹੁਣ। ਹੁਣ ਰੋਟੀ ਖਾ ਕੇ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਚਾਲ ਵੀ ਕੀ ਸਿਸਟਮ ਬਣਿਆ।
अभी क्या कर उसी क्या कर ली
ਹੂੰ ਕਰਾ ਦੇ ਹੱਥ ਵੇ। ਉਹਦਾ ਨਾਮ ਪਤਾ ਕੀ ਆ? ਨਾਮ ਉਹਦਾ ਸੁਰ ਲਾ ਕੇ ਦੱਸਦਾ ਅਗਲਾ, ਕਹਿੰਦਾ ਬਦਰੋਲ ਹਨਾ। ਮੈਨੂੰ ਕਹਿੰਦਾ, ਮੈਂ ਕਿਹਾ ਤੇਰਾ ਨਾਮ ਕੀ ਹੈ ਯਾਰ? ਕਹਿੰਦਾ ਕੈਸਾ ਹੈ ਮੇਰਾ ਨਾਮ? ਕਹਿੰਦਾ ਮੇਰਾ ਨਾਮ ਐਸਾ ਹੈ ਬਦਰੋਲ।
ਯਾਰ ਸਿਰੇ ਬੰਦੇ ਆ, ਆ ਵੀ ਸਿਰੇ, ਆ ਵੀ ਸਿਰੇ, ਆ ਵੀ ਸਿਰੇ। ਜਿਹਨਾਂ ਛੱਡ ਕੇ ਆਏ ਉਹ ਵੀ ਸਾਰੇ ਸਿਰੇ ਹੀ ਉੱਥੇ, ਪਰ ਆਪਦੇ ਟਾਈਮ ਨਾਲ ਘਰੇ ਪਹੁੰਚ ਜਾਂਦੇ ਅਗਲੇ ਠੰਡੇ ਠੰਡੇ। ਗੈਸ ਕਰਾਉਂਦੇ ਪੂਰੀ। ਮੈਂ ਕਿਹਾ ਧੱਕ ਪਾਈ ਹੋਈ ਇੱਥੇ, ਹੈਂ। ਮੈਡਮਾਂ ਦੀ ਕੰਪਨੀ ਵੀ ਧੱਕ ਪਾਈ ਹੈ ਨਾ। ਚੱਲ ਸਹੀ ਆ ਬਾਈ, ਰੋਟੀ ਖਾ ਕੇ ਮਿਲਦੇ ਤੁਹਾਨੂੰ। ਓਕੇ।
ਰੋਟੀ ਖਾ ਲਈ ਆ ਤੇ ਹੁਣ ਚੱਲੇ ਆ ਰੂਮ ਵੱਲ ਨੂੰ।
ਟਾਈਮ ਟਾਈਮ ਫੋਨ ਕਿੱਥੇ ਮੇਰਾ ਓਏ?
ਟਾਈਮ ਦਾ ਦਿਖਾਉਣਾ ਮੈਂ ਕਿੰਨਾ ਹੋ ਗਿਆ।
ਇੱਕ ਪੈਂਤੀ ਹੋ ਗਏ ਆ।
ਆ ਚੈੱਕ ਕਰ ਲਓ, ਦੋਵੇਂ ਟਾਈਮ ਹੀ ਆ ਸਾਹਮਣੇ ਤੁਹਾਡੇ। ਤੇ ਆਹ ਸਾਡਾ ਟਾਈਮ ਆਉਣ ਦਾ ਦੇਖ ਲਓ। ਹਲਾ ਅੱਜ ਆਪਾਂ ਜਲਦੀ ਸੰਜੀ ਉੱਥੇ ਆਏ ਆ। ਉਹਦਾ ਆਪਣਾ ਦੋ ਦਸ ਸ਼ਾਇਦ ਉਹ ਰਾਤ ਨੂੰ ਵੱਜ ਜਾਣਾ ਆਪਣਾ, ਜਾਂ ਦੁਪਹਿਰ ਨੂੰ ਵੱਜ ਜਾਣਾ।
ਦੁਪਹਿਰ
ਮੈਂ ਸਮਝਿਆ ਖਰੇ ਰਾਤ ਨੂੰ ਵੀ ਅਸੀਂ ਲੇਟ ਜਾਈਦਾ ਵਾ।
ਨਹੀਂ, ਰਾਤ ਨੂੰ ਵੀ ਤਾਂ ਫੋਰਟੀ ਟੂ ਹੋ ਜਾਂਦੇ ਆ ਆਪਾਂ ਨੂੰ ਫੋਰਟੀ।
ਹਾਂ, ਰਾਤ ਨੂੰ ਵੀ ਲੇਟ ਜਾਇਆ ਹਾਂ ਤਾਂ, ਪਰ ਅੱਜ ਤਾਂ ਸਹੀ ਆ ਟਾਈਮ। ਯਾਰ ਪੈਰ ਬੜੇ ਦੁਖਦੇ ਭੈਣ ਚੋ।
ਅੱਜ ਨੂੰ ਸਿਰੇ ਹੋਈ ਆ ਹੁਣ ਆਪਾਂ ਭੱਜ ਭੱਜ ਗਏ ਓਏ।
ਕਰਦਾ ਗੱਲ ਜੱਸੂ ਨਾਲ, ਉਹਦੀ ਭੈਣ ਖੜੀ ਉਹਦੀ। ਜੱਸੂ ਨਾਲ ਗੱਲ ਕਰਦਾ ਮੈਂ ਕਿਹਾ ਲੈ ਬਈ ਚੱਕ ਲੈ ਸ਼ੋਰ ਧਿਆਣੀ, ਗੱਡੀ ਲੱਗੀ ਕੋਲ ਆ ਕੇ ਭੈਣ ਦੀ ਹੁਣ।
ਹੁਣ ਦਰਾਮ ਵੀ ਆਪਣੇ ਕੋਲ ਇੱਕ ਇੱਕ ਹੈਗਾ, ਹੋਰ ਪੰਜ ਹੀ ਆ।
ਹਾਂ, ਆਲਾ ਫੜ,
ਸਵੇਰ ਦੀ ਚਾਹ ਹੀ ਪੀ ਹੋਣੀ ਹੈ।
ਰੋਟੀ ਖਾ ਲੈਣੀ ਆਪਣੇ ਤੋਂ, ਆਲਾ ਫੜ।
ਹੈਂ, ਰੋਟੀ ਖਾ ਹੋਣੀ, ਚਾਹ ਨਹੀਂ ਪੀਣੀ ਫਿਰ?
ਹਾਂ, ਚਾਹ ਰਹਿਣ ਦਾਂਗੇ।
ਕੋਈ ਸਾਲਾ ਦੁਪਹਿਰ ਤੱਕ ਭੁੱਖੇ ਰਹਿਣਾ। ਭਾਜੀ ਕੋਲ ਲੈ ਲਾਂਗੇ
ਪੰਦਰਾਂ ਰੁਪਈਆ ਹੀ ਸਰ ਖੜੇ ਹਜੇ
ਸੈਰ ਖੜੀ ਤੇ ਆਪਣੇ ਸਾਹਿਬ ਵੀ ਚਾਰ ਕੁ ਸੌ ਖੜਾ ਹੋਣਾ ਭਾਈ ਦਾ ਤੇ ਉਹ ਮਹੀਨੇ ਬਾਅਦ
ਕਿਤੇ। ਉਹ ਤਾਂ ਹੁਣ ਜਦੋਂ ਭਾਈ ਨੂੰ ਦੇਵਾਂਗੇ ਦੇਵਾਂਗੇ ਹੁਣ ਜਦੋਂ ਸੈਲਰੀ ਆਊਗੀ। ਹੁਣ ਇੱਥੋਂ ਕਦੋਂ ਦੇ ਦਈਏ ਆਪਾਂ? ਹੁਣ ਤਾਂ ਆਪਾਂ ਨੂੰ ਰਾਤ ਰੋਟੀ ਵਾਲੇ ਹੋਏ ਪਏ।
ਨਵਾਲੇ ਇਹ ਮੈਂ ਤਾਂ ਕੁਛ ਹੋਰ ਨਹੀਂ ਕੀ ਕਰਾਂ।
ਜੱਸੂ ਵਾਲਾ ਸਿਸਟਮ ਸਹੀ ਆ ਭੈਣ ਜਮਾ, ਸੈਲਰੀ ਥੋੜ੍ਹੀ ਆ, ਟਾਈਮਿੰਗ ਵੀ ਓਕੇ ਆ। ਤੇ ਮਤਲਬ ਕਿ ਸਵੇਰ ਨੂੰ ਤਾਂ ਉੱਠਣਾ ਪੈਂਦਾ ਹੀ ਆ ਭੈਣ ਚੋ। ਸਵੇਰ ਨੂੰ ਬੰਦਾ ਉੱਠ ਜਾਂਦਾ, ਕੋਈ ਚੱਕਰ ਨੀ ਗਾ, ਹੋ ਜਾਂਦਾ ਥੋੜ੍ਹਾ ਥੋੜ੍ਹਾ। ਇੱਕ ਦੋ ਦਿਨ ਲੱਗਦਾ ਉੱਠਣ ਦਾ ਟਾਈਮ ਥੋੜ੍ਹਾ ਜਿਹਾ, ਤੇ ਬਾਅਦ 'ਚ ਪਤਾ ਲੱਗ ਜਾਂਦਾ ਵਾ। ਤੇ ਬਾਕੀ ਕੋਈ ਨੀ, ਰੈਗੂਲਰ ਆ, ਮਤਲਬ ਆਦਤ ਪੈ ਜਾਊਗੀ। ਕਹਿੰਦਾ ਹੈਗਾ ਨਾ ਐਤਵਾਰ ਨੂੰ ਫੋਨ ਲਾਊਂਗਾ ਤੇ ਤੁਹਾਡੇ ਨਾਲ ਸਭ ਦੱਸੂਗਾ ਕੀ ਸਿਸਟਮ ਆ ਤੇ ਕੀ ਪੁੱਛੂਗਾ ਪਾਣੀ ਕੀ ਪੁੱਛਦਾ ਸੀ ਮੈਨੂੰ, ਕਹਿੰਦਾ ਟਾਈਮਿੰਗ ਟਾਈਮਿੰਗ ਕੀ ਆ। ਤੇ ਮੈਂ ਦੱਸਿਆ ਕੁਛ ਨਹੀਂ, ਉਸ ਤੋਂ ਮੈਂ ਉੱਠਿਆ ਸੀ ਉਦੋਂ।
ਮੈਂ ਦੱਸਿਆ, ਮੈਂ ਮੈਸੇਜ ਕਰਦਾ ਸੀ
ਮੈਂ ਦੱਸਤਾ ਸੀ ਸੱਚ, ਮੈਸੇਜ ਕਰਤਾ, ਮੈਸੇਜ ਕਰਤਾ ਸੀ ਉਹਨੇ। ਤੇ ਬਾਕੀ ਮੇਰਾ ਭਰਾ ਵਲੋਗ ਵਲੂਗ ਦੇਖਿਆ ਕਰੋ, ਸਪੋਰਟ ਕਰੋ ਭਰਾ ਆਪਣੇ ਨੂੰ। ਤੇ ਇੰਸਟਾਗ੍ਰਾਮ ਵੀ ਆਪਾਂ ਚਲਾਈਦਾ ਵਾ, ਸਨੈਪਚੈਟ ਵੀ, ਸਨੈਪਚੈਟ ਤੇ ਵੀ ਰੌਣਕਾਂ ਲਾਈਦੀਆਂ ਵਾ।
ਤੇ ਹੁਣ ਟਿਕਟਾਂ ਵੀ ਚਲਾਣਾ
ਟਿਕਟੋਕ ਚੱਲਦਾ ਨਹੀਂ ਸਾਡੇ ਵਾਲਾ,
ਜਿਹਨਾਂ ਚੱਲਦਾ ਉਹ ਚਲਾਓ।
ਜਿਹਨਾਂ ਦਾ ਚੱਲਦਾ ਉਹ ਚਲਾਓ। ਆਈਡੀ ਦੱਸ ਦੇ ਮੇਰਾ ਭਰਾ ਕੀ ਟਿਕਟੋਕ ਦੀ, ਮੈਨੂੰ ਪਤਾ ਨਹੀਂ,
ਆਲਰੇਡੀ ਆਲਰੇਡੀ ਤਾਂ ਮੈਨੂੰ ਨਹੀਂ ਪਤਾ ਹੈਗਾ ਸੁਪਨ।
ਮੈਂਸ਼ਨ ਕਰ ਦੂੰਗਾ ਮੈਂ ਥੱਲੇ।
ਆਹੋ,
ਸਨੈਪਚੈਟ, ਇੰਸਟਾਗ੍ਰਾਮ ਦੀ, ਟਿਕਟੋਕ ਦੀ ਆਈਡੀ ਥੱਲੇ ਆਉਂਦੀ ਹੋਊਗੀ। ਤੇ ਮੇਰਾ ਭਰਾ ਸਾਰਿਆਂ ਨੇ ਜਿਹੜੇ ਜਿਹੜੇ ਜਿਹੜੀ ਚੀਜ਼ ਚਲਾਉਂਦੇ ਆ ਤੇ ਸਬਸਕ੍ਰਾਈਬ, ਫੋਲੋ, ਸ਼ੱਕਰਪਾਰਾ ਸਾਰੇ ਕੁਛ ਕਰ ਦਿਓ, ਠੀਕ ਹੈ ਨਾ?
ਚੈੱਕ ਜ਼ਰੂਰ ਕਰਿਓ ਜਾ ਕੇ। ਬਰਫੀ ਬਰਫੀ ਜਿਹੜਾ ਆੜ ਓਏ ਤੈਨੂੰ ਮਿਲਦੇ ਦਾ।
ਨਾਲ ਕੋ ਰੱਖ ਮਕੜਿਆ ਭੈਣੇ। ਤੇ ਯਾਰ ਬਾਕੀ ਜਿਹਦਾ ਕੰਮ ਮਿਲ ਗਿਆ, ਬੰਦੇ ਚਾਹੀਦੇ ਹੋਏ ਤੇ ਫਿਰ ਮਾਮਾ ਨੂੰ ਕਹਿ ਦੇਣਾ ਕਿ ਆ ਜਾ ਮਾਮਾ ਇੱਧਰ ਹੀ, ਕੋਈ ਚੱਕਰ ਨਹੀਂ ਹਨਾ। ਫਿਰ ਜੇ ਕੰਪਨੀ ਆਪਾਂ ਕੰਪਨੀ ਨੂੰ ਕਿਹਾ ਕਿ ਵੀਜ਼ਾ ਕਢਾ ਦਿਓ, ਫਿਰ ਥੋੜ੍ਹਾ ਪੈਸੇ ਲੱਗਣੇ ਕਿ ਲੱਗਦੇ ਫਿਰ ਪੈਸੇ ਫਿਰ ਥੋੜ੍ਹਾ ਪੈਸੇ ਲੱਗਣੇ ਆ।
ਨਹੀਂ ਨਹੀਂ,
ਟਰੈਕਟਰ ਤੇ ਲੱਗਣੇ, ਜੇ ਟਰੈਕਟਰ ਕਰਾਉਣੀ ਪਈ ਉਹਨਾਂ ਨੇ ਆ ਲੈਣਾ ਆਪ।
ਬਾਕੀ ਯਾਰ ਉੱਥੇ ਜਾ ਕੇ ਪਤਾ ਲੱਗਦਾ ਵਾ। ਕਿਸੇ ਬੰਦੇ ਦੀ ਗੱਲਬਾਤ ਹੋਵੇ ਨਾ ਸਿੱਧੀ ਕੰਪਨੀ 'ਚ, ਕੁਛ ਨਹੀਂ ਲੱਗਦਾ ਬੰਦੇ ਦਾ।
ਕਾਹਨੂੰ ਵੇਚਦਾ ਸਾਲਾ ਉਹ ਭਾਈ ਵੀ ਕਢਾਉਂਦਾ ਸੀ ਹਨਾ,
ਕਿਹੜਾ ਭਾਈ?
ਉਹ ਜਿਹੜਾ ਪਾਪਾ ਨਾਲ ਆਏ ਭਾਈ, ਕੀ ਨਾਮ ਉਹਦਾ ਆ, ਜਿਹੜਾ ਬੰਦੇ ਬੁਲਾਉਂਦਾ ਵਾ ਪਿੰਡ ਦੇ, ਵਾਹ ਬੰਦੇ ਬੁਲਾਏ ਉਹਨੇ।
ਜੋਗਾ ਭਾਈ।
ਹਾਂ, ਜੋਗਾ ਭਾਈ ਐ ਜੋ ਕੋਈ ਪੈਸਾ ਨੀ ਲੱਗਾ ਬਸ ਨਾ। ਆ ਜਾ ਕਰ ਲੈਫਟ ਸਾਡੀ ਉਹ ਭੈਣ ਦੀ ਟੰਗ ਅਲਾ ਬੈਟਰੀ ਦਾ ਹੋ ਗਿਆ ਸੀ ਸਿਸਟਮ।
ਮਤਲਬ ਰੁਕੀ ਤੇ ਨਹੀਂ ਵੀਡੀਓ?
ਰਾਤ ਨੂੰ ਤਾਂ ਮਰੇ ਹੋਈਦਾ ਭੈਣ, ਜਾਈ ਹੁੰਦੀ ਰਾਤ ਨੂੰ ਤਾਂ ਨਹੀਂ ਹੈਂ। ਆਏ ਅੱਲਾ ਦੀ ਸਹੁੰ ਲੱਗੇ, ਯੈਸ ਹੋ ਗਈ ਪੂਰੀ।
ਲੈਫਟ ਸਰਿਆ ਨਹੀਂ ਪਹਿਲਾਂ।
ਲੈਫਟ ਜਾਂ ਕਰੋ, ਕੈਮਰਾ ਲੱਗਾ ਲੈਫਟ 'ਚ ਤੇ ਲਾਈਟਾਂ ਲੱਗੀਆਂ।
ਆਵੇ ਤੇ ਫੋਟੋ ਵੀ ਲੱਗੀ ਇਧਰ ਹੱਥ ਰੱਖਣ ਇੱਧਰ ਪਿੱਛੇ ਆ ਜਾਂਦੀ।
ਇਹ ਕਿੱਡਾ ਹੋਇਆ ਬਈ ਚੱਲੀ ਆ
ਚੱਲ ਆ ਜਾਂਦੀ ਅੰਬੂ ਹੋ ਗਿਆ।
ਤੇ ਉੱਧਰ ਕੈਮਰਾ ਕੁਮਰਾ ਕੁਛ ਨਹੀਂ ਚੱਲਣਾ। ਓਕੇ ਗਾਇਸ, ਤੇ ਇਹ ਸੀ ਆਪਣਾ ਦਾ ਛੋਟਾ ਜਿਹਾ ਵਲੋਗ। ਉਮੀਦ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਗਾਇਸ, love you.
ਕਿਸੇ ਦਿਨ ਤੁਹਾਨੂੰ ਰੂਮ ਵੀ ਦਿਖਾ ਦਾਂਗੇ।